ਲਓ ਜੀ, ਜਿਵੇਂ ਕਿ ਕੈਨੇਡਾ ਹਮੇਸ਼ਾ ਹੀ ਪੰਜਾਬੀਆਂ ਦੀ ਪਹਿਲੀ ਪਸੰਦ ਬਣਿਆ ਰਿਹਾ ਤੇ ਹਮੇਸ਼ਾ ਬਣਿਆ ਰਹੂਗਾ ਵੀ, ਕਿਉਂਕਿ ਕੈਨੇਡਾ ਦੇ ਵਿੱਚ ਜਦੋਂ ਆਪਾਂ ਪੀਆਰ ਹੋ ਜਾਂਦੇ ਹਾਂ ਤਾਂ ਉਦੋਂ ਆਪਾਂ ਨੂੰ ਬਹੁਤ ਜ਼ਿਆਦੀਆਂ ਇਹੋ ਜਿਹੀਆਂ ਫੈਸਿਲਿਟੀਜ਼ ਮਿਲਦੀਆਂ ਹੈ ਜਿਹੜੀਆਂ ਕਦੇ ਵੀ ਆਪਾਂ ਨੂੰ ਇੰਡੀਅਨ ਗੌਰਮੈਂਟ ਨਹੀਂ ਦਿੰਦੀ। ਇਹੀ ਇੱਕ ਸਭ ਤੋਂ ਵੱਡਾ ਕਾਰਨ ਹੈ ਕਿ ਸਭ ਤੋਂ ਵੱਧ ਲੋਕ ਕੈਨੇਡਾ ਦੇ ਵਿੱਚ ਮੂਵ ਹੁੰਦੇ ਆ, ਜਾਂ ਫਿਰ ਆਸਟ੍ਰੇਲੀਆ, ਜਾਂ ਫਿਰ ਆਪਾਂ ਕਹਿ ਸਕਦੇ ਹਾਂ ਅਮਰੀਕਾ। ਇਹੋ ਜਿਹੀ ਇੱਕ ਨਿਊਜ਼ ਤੁਹਾਡੇ ਲਈ ਲੈ ਕੇ ਆਏ ਹਾਂ। ਇੱਕ ਨਵਾਂ ਰਾਹ ਖੁੱਲ੍ਹਿਆ ਹੈ। ਬਹੁਤ ਸਾਰੇ ਲੋਕਾਂ ਨੂੰ ਇਹ ਰਾਹ ਚੰਗਾ ਵੀ ਲੱਗੂਗਾ ਤੇ ਬਹੁਤ ਸਾਰੇ ਲੋਕਾਂ ਨੂੰ ਇਹ ਰਾਹ ਮਾੜਾ ਵੀ ਲੱਗੂਗਾ। ਤੁਸੀਂ ਖੁਦ ਇਸ ਦੁਨੀਆਂਦਾਰੀ ਦੇ ਵਿੱਚ ਰਹਿੰਦੇ ਹੋ, ਤੁਹਾਨੂੰ ਬਹੁਤ ਚੰਗਾ ਵੀ ਬੋਲਦੇ ਆ, ਬਹੁਤ ਮਾੜਾ ਵੀ ਬੋਲਦੇ ਆ, ਪਰ ਕਦੇ ਵੀ ਪਰਵਾਹ ਨਾ ਕਰੋ। ਉਸ ਸੱਚੇ ਪਾਤਸ਼ਾਹ ਵਾਹਿਗੁਰੂ ਦਾ ਓਟ ਆਸਰਾ ਲੈ ਕੇ ਕੰਮ ਖਿੱਚੀ ਚੱਲੋ, ਰੱਬ ਤੁਹਾਨੂੰ ਬਹੁਤ ਤਰੱਕੀਆਂ ਬਖਸ਼ੂਗਾ। ਤੇ ਜੇਕਰ ਪਹਿਲੀ ਵਾਰ ਸਾਡੇ ਚੈਨਲ ਤੇ ਆਏ ਨਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ। ਰੱਬ ਤੁਹਾਨੂੰ ਹੋਰ ਵੀ ਤਰੱਕੀ ਦੇਵੇ, ਕਿਉਂਕਿ ਅਸੀਂ ਬਿਨਾਂ ਕੋਈ ਪੈਸਾ ਲਏ ਬਿਲਕੁਲ free of cost information provide ਕਰਾਉਣਾ, ਜੋ ਕਿ ਬਹੁਤ ਜ਼ਿਆਦਾ ਫਾਇਦੇਮੰਦ ਹੁੰਦੀ ਹੈ ਆਪਣੇ ਪੰਜਾਬੀ ਭਰਾਵਾਂ ਲਈ। ਗੱਲ ਕਰਦੇ ਹਾਂ ਜੀ, ਉੱਨੀ ਅਗਸਤ ਨੂੰ ਆਉਣ ਵਾਲਾ ਹੈ ਰੱਖੜੀ ਦਾ ਤਿਉਹਾਰ। ਜੇਕਰ ਤੁਹਾਡੀ ਕੋਈ ਦੋਸਤ ਦੀ ਭੈਣ ਜਾਂ ਕਰ ਤੁਹਾਡੀ ਖੁਦ ਸਕੀ ਭੈਣ ਜਾਂ ਫਿਰ ਤੁਹਾਡੇ ਦੋਸਤ ਦੀ ਗਰਲਫ੍ਰੈਂਡ ਐਜ਼ ਅ ਸਿਸਟਰ ਉਹ ਕੈਨੇਡਾ ਦੇ ਵਿੱਚ ਗਏ ਹੋਏ ਆ, ਤੁਸੀਂ ਐਜ਼ ਅ ਭਰਾ ਤੁਹਾਨੂੰ ਉਹ ਆਪਣੇ ਰੱਖੜੀ ਤੇ ਇਨਵਾਈਟ ਕਰ ਸਕਦੇ ਆ ਵਿਜ਼ਟਰ ਵੀਜ਼ਾ ਲਵਾ ਕੇ, ਟੂਰਿਸਟ ਵੀਜ਼ਾ ਲਵਾ ਕੇ। ਚਾਹੇ ਉਹ ਸਟੂਡੈਂਟ ਵੀਜ਼ੇ ਤੇ ਹੈ, ਚਾਹੇ ਉਹ ਵਰਕ ਪਰਮਿਟ ਆ, ਚਾਹੇ ਉਹ ਖੁਦ ਉਧਰ ਪੀਆਰ ਆ, ਤੁਹਾਨੂੰ ਤਿੰਨੇ ਬੇਸਿਸ ਤੇ ਜੇਕਰ ਉਧਰ ਉਹ ਅਵੇਲੇਬਲ ਆ, ਤੁਹਾਨੂੰ ਉਹ ਬੁਲਾ ਸਕਦੇ ਆ। ਪਰ ਤੁਸੀਂ ਉਧਰੋਂ ਜਦੋਂ ਉਹਨਾਂ ਤੋਂ ਡਾਕੂਮੈਂਟ ਲਓਗੇ, ਸਪਾਊਸ ਕੇਸ ਵਾਲੇ ਡਾਕੂਮੈਂਟ ਲਓਗੇ, ਸਪਾਂਸਰ ਵਾਲੇ ਡਾਕੂਮੈਂਟ ਲਓਗੇ, ਤਾਂ ਤੁਸੀਂ ਉਹਨਾਂ ਨੂੰ ਨੋਟਰੀ ਜ਼ਰੂਰ ਕਰਵਾਉਣਾ ਹੈ। ਉਸ ਨੋਟਰੀ ਦੀ ਫੀਸ ਸਿਰਫ ਇੰਡੀਅਨ ਰੁਪੀਸ ਦਸ ਕੁ ਹਜ਼ਾਰ ਰੁਪਏ ਹੈ। ਇਹ ਤੁਸੀਂ ਪੇ ਕਰਨੀ ਆ ਕਿ ਤੁਸੀਂ ਜਿਸ ਤੋਂ ਸਪਾਂਸਰ ਮੰਗਵਾ ਰਹੇ ਹੋ ਉਹਨੂੰ ਖੇਚਲ ਨਾ ਕਰਨੀ ਪਵੇ, ਮਤਲਬ ਕਿ ਉਹਦੇ ਦਿਮਾਗ ਤੇ ਬੋਝ ਨਾ ਪਵੇ। ਤੇ ਉੱਨੀ ਅਗਸਤ ਨੂੰ ਰੱਖੜੀ ਦਾ ਤਿਉਹਾਰ ਹੈ। ਜੇਕਰ ਤੁਸੀਂ ਟੂਰਿਸਟ ਵੀਜ਼ਾ ਵੀ ਲਗਾਉਂਦੇ ਹੋ ਜਾਂ ਫਿਰ ਵਿਜ਼ਟਰ ਵੀਜ਼ਾ ਵੀ ਲਗਾਉਂਦੇ ਹੋ, ਸਿਰਫ ਪੰਦਰਾਂ ਤੋਂ ਲੈ ਕੇ ਅਠਾਈ ਦਿਨ ਦੇ ਵਿੱਚ ਰਿਜ਼ਲਟ ਮਿਲ ਰਹੇ ਆ ਰਾਈਟ now. ਮਤਲਬ ਕਿ ਕੈਨੇਡਾ ਇਮੀਗ੍ਰੇਸ਼ਨ ਦਾ ਪ੍ਰੋਸੈਸ ਇੰਨਾ ਕੁ ਜ਼ਿਆਦਾ ਫਾਸਟ ਚੱਲ ਰਿਹਾ ਹੈ ਕਿ ਤੁਸੀਂ ਜੇਕਰ ਇੱਕ ਜੁਲਾਈ ਨੂੰ ਵੀ ਫਾਈਲ ਲਾਉਣੇ ਹੋ ਤਾਂ ਪੱਚੀ ਜੁਲਾਈ ਤੱਕ ਤੁਹਾਡੇ ਕੋਲ ਰਿਜ਼ਲਟ ਆ ਜਾਏਗਾ ਕਿ ਤੁਹਾਡਾ ਵੀਜ਼ਾ ਆਊਗਾ ਜਾਂ ਫਿਰ ਨਹੀਂ। ਸੋ ਤੁਸੀਂ ਅਪਲਾਈ ਕਰ ਸਕਦੇ ਹੋ ਕੈਨੇਡਾ ਦਾ ਟੂਰਿਸਟ ਵਿਜ਼ਟਰ ਵੀਜ਼ਾ।